ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਬਈ ਸਾਰਿਆਂ ਦੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਲੋ ਜੀ, ਅੱਜ ਆਪਾਂ ਤੁਹਾਡੇ ਨਾਲ ਗੱਲ ਕਰਨ ਲੱਗੇ ਹਾਂ, ਜਿਵੇਂ ਵਾਲਾਂ ਦੇ ਵਿੱਚ ਕੀੜਾ ਲੱਗ ਜਾਂਦਾ ਜਾਂ ਦਾੜ੍ਹੀ ਵਿੱਚ ਕੀੜਾ ਲੱਗ ਜਾਂਦਾ, ਉਹਨਾਂ ਬਾਰੇ ਕਿੱਦਾਂ ਆਪਦਾ ਨਾ ਕੀੜਾ ਠੀਕ ਕਰ ਸਕਦੇ ਹੋ। ਜਿਵੇਂ ਦਾੜ੍ਹੀ 'ਚ ਕੀੜਾ ਲੱਗ ਜਾਂਦਾ, ਉਹਨੂੰ ਆਪਾਂ ਕਿੱਦਾਂ ਠੀਕ ਕਰ ਸਕਦੇ ਹਾਂ ਨਾ, ਤਾਂ ਆਪਾਂ ਤੁਹਾਨੂੰ ਉਹਦੇ ਬਾਰੇ ਇੱਕ ਅੱਜ ਕੱਲ੍ਹ ਦੱਸਣੀ ਹੈ ਗੱਲ, ਤਰੀਕਾ ਦੱਸਣਾ। ਘਰੇ ਤੁਸੀਂ ਕਰ ਸਕਦੇ ਹੋ ਤਾਂ ਕਿਸੇ ਡਾਕਟਰ ਲਈ ਜਾਣ ਦੀ ਲੋੜ ਨਹੀਂ, ਸੌ ਪਰਸੈਂਟ ਪੱਕਾ ਇਲਾਜ ਆ, ਘਰ ਦੀ ਚੀਜ਼ ਹੈ, ਜ਼ਰੂਰ ਇੱਕ ਵਾਰੀ ਵਰਤ ਕੇ ਦੇਖ ਲਓ। ਤੇ ਆਪਣੇ ਹਾਂਜੀ ਬਾਈ, ਤੁਹਾਨੂੰ ਨਾ ਇੱਕ ਕੌੜ ਤੁੰਬਾ ਲੈ ਲੈਣਾ ਨਾ, ਕੌੜ ਤੁੰਬੇ ਦੀ ਫਾੜੀ ਕੱਟ ਕੇ ਜਿੱਥੇ ਆਪਣਾ ਕੀੜਾ ਜਾਂ ਫਿਰ ਜਿੱਥੇ ਆਪਣੇ ਵਾਲ ਝੜੇ ਹੋਏ ਨੇ ਜਾਂ ਸਿਰ ਦੇ ਵਿੱਚ ਝੜੇ ਹੋਏ ਨੇ ਜਾਂ ਦਾੜ੍ਹੀ ਵਿੱਚ ਝੜੇ ਹੋਏ ਨੇ, ਤੁਸੀਂ ਉੱਥੇ ਉਹਨੂੰ ਚੰਗੀ ਤਰ੍ਹਾਂ ਦਸ ਤੋਂ ਪੰਦਰਾਂ ਮਿੰਟ ਵਧੀਆ ਮਸਾਜ ਕਰਨੀ ਉਹਦੀ। ਤੇ ਉਸ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ ਤੁਸੀਂ ਇਸ ਨੂੰ ਇੱਕ ਤਾਂ ਸਵੇਰ ਦੇ ਟਾਈਮ ਕਰ ਲਿਆ ਕਰੋ, ਇੱਕ ਸ਼ਾਮ ਦੇ ਟਾਈਮ, ਦੋਨੇ ਟਾਈਮ ਪੰਦਰਾਂ ਪੰਦਰਾਂ ਮਿੰਟ ਜ਼ਰੂਰੀ ਨੇ ਕਰਨੇ। ਆਪਣਾ ਪੰਦਰਾਂ ਤੋਂ ਵੀਹ ਦਿਨ ਤੁਸੀਂ ਇਹ ਕਰਕੇ ਦੇਖ ਲਓ, ਰਿਜ਼ਲਟ ਤੁਹਾਨੂੰ ਪਤਾ ਲੱਗ ਜੂਗਾ। ਤੁਹਾਡੇ ਹਲਕੇ ਹਲਕੇ ਨਿੱਕੇ ਨਿੱਕੇ ਬੇਬੀ ਵਾਲ ਜਿਹੇ ਆਉਣ ਲੱਗ ਜਾਣਗੇ, ਤੁਹਾਨੂੰ ਪਤਾ ਲੱਗਣ ਲੱਗ। ਹਾਂਜੀ ਬਾਈ, ਤੁਸੀਂ ਇਸ ਨੂੰ ਦਸ ਤੋਂ ਜਾਂ ਪੰਦਰਾਂ ਦਿਨ ਲਗਾਤਾਰ ਹੀ ਕਰਨਾ, ਗੈਪ ਨਹੀਂ ਪਾਉਣਾ ਵਿੱਚ, ਤੁਹਾਨੂੰ ਫੇਰ ਹੀ ਰਿਜ਼ਲਟ ਮਿਲਣਾ। ਵੀਡੀਓ ਬਾਈ ਚੰਗੀ ਲੱਗੀ ਤਾਂ ਜਰੂਰ ਅੱਗੇ ਸ਼ੇਅਰ ਕਰ ਦਿਓ। ਓਕੇ ਬਾਈ, thank you ਸਾਰਿਆਂ ਦਾ।